ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ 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 ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਅੱਜ ਚੱਲੇ ਜੀ ਆਪਾਂ ਯਾਤਰਾ ਕਰਨੀ ਸ਼੍ਰੀ ਹਜ਼ੂਰ ਸਾਹਿਬ। ਮੋਹਾਲੀ ਤੋਂ ਆਏ ਆ ਜੀ ਆਪਾਂ ਤੇ ਤੁਹਾਨੂੰ ਦਿਖਾਉਨੇ ਆ ਜੀ। ਚਲੋ ਚੱਲੇ ਆ ਜੀ ਆਪਾਂ ਯਾਤਰਾ ਸ਼੍ਰੀ ਹਜ਼ੂਰ ਸਾਹਿਬ ਜੀ, ਮੋਹਾਲੀ ਤੋਂ ਜੀ। ਬਾਕੀ ਬਾਬਾ ਜੀ ਦੱਸਣਗੇ ਜੀ। ਬਾਬਾ ਜੀ, ਆਪਣੀ ਕਿੰਨਵੀਂ ਯਾਤਰਾ ਹੈ ਜੀ? ਠੀਕ ਹੈ ਜੀ। ਅਹ ਸਾਲ ਬਾਅਦ ਜਾਂਦੇ ਜੀ?
ਸਾਲ ਬਾਅਦ ਦੋ ਵੀ ਲੱਗ ਜਾਂਦੇ ਨੇ।
ਸਾਲ 'ਚ ਦੋ ਵਾਰ ਚਲੇ ਜਾਂਦੇ।
ਠੀਕ ਹੈ ਜੀ। ਇਹ ਆਪਾਂ ਮੋਹਾਲੀ ਤੋਂ ਆਏ ਆ ਜੀ। ਮੋਹਾਲੀ ਤੋਂ ਯਾਤਰਾ ਹਜ਼ੂਰ ਸਾਹਿਬ, ਬਾਬਾ ਜੀ ਦੀ ਪੰਦਰਵੀਂ ਯਾਤਰਾ ਜੀ। ਬੱਸ ਲੈ ਕੇ ਚੱਲੇ ਆ ਜੀ। ਵਧੀਆ ਪ੍ਰਬੰਧ ਆ, ਏਸੀ ਬੱਸ ਆ। ਚਲੋ ਤੁਹਾਨੂੰ ਕਰਾਵਾਂਗੇ ਜੀ ਦਰਸ਼ਨ ਅੱਗੇ ਜਾ ਕੇ। ਜਾ ਰਹੇ ਹਾਂ ਜੀ ਆਪਾਂ। ਪੂਰੇ ਪੱਧਰ ਆ ਗਿਆ ਜੀ। ਆਪਾਂ ਆ ਗਏ ਤੇ ਜੀ ਸ਼ਿਵਪੁਰੀ ਗੁਰਦੁਆਰਾ ਸਾਹਿਬ ਚ। ਸਫ਼ਰ ਬਹੁਤ ਵਧੀਆ ਰਿਹਾ। ਸ਼ਿਵਪੁਰੀ ਪਹੁੰਚ ਗਏ ਜੀ। ਬਸ ਰੋਟੀ ਖਾ ਕੇ ਲੰਗਰ ਛਕ ਲਿਆ, ਚਾਹ ਪੀ ਕੇ ਹੁਣ ਪਾਉਨੇ ਅੱਗੇ ਦੇ ਚਾਲੇ। ਦਿਖਾਉਨੇ ਜੀ ਤੁਹਾਨੂੰ ਫਿਰ ਅੱਗੇ ਰਸਤੇ ਦਾ ਸਫ਼ਰ। ਨਾਲੇ ਹੋਰ ਅੱਜ ਰਾਤ ਇੰਦੌਰ ਰਹਾਂਗੇ ਜੀ ਜਾ ਕੇ। ਆਹ ਗੁਰਦੁਆਰਾ ਸਾਹਿਬ ਹੈ ਜੀ ਸ਼ਿਵਪੁਰੀ ਦਾ, ਰੋਡ ਦੇ ਉੱਤੇ ਹੀ ਆ। ਲੰਗਰ ਚੱਲਦਾ ਜੀ ਚੌਵੀ ਘੰਟੇ ਇੱਥੇ। ਹੋਰ ਵੀ ਸੰਗਤ ਬਹੁਤ ਰੁਕਦੀ ਆ ਉਰੇ, ਜਿੰਨੀ ਹਜ਼ੂਰ ਸਾਹਿਬ ਨੂੰ ਜਾਣੇ ਵਾਲੀ ਆ ਜਾਂ ਟਰੱਕਾਂ ਵਾਲੇ ਹੋ ਗਏ, ਕੰਬਾਈਨਾਂ ਵਾਲੇ ਵੀਰ ਹੋ ਗਏ, ਸਾਰੇ ਇੱਥੇ ਸ਼ਿਵਪੁਰੀ ਗੁਰਦੁਆਰਾ ਸਾਹਿਬ 'ਚ ਰੁਕ ਕੇ ਹੀ ਜਾਂਦੇ ਆ। ਅੱਗੇ ਲੱਗੇ ਆ ਚਾਲੇ ਪਾਉਣ ਸ਼ਿਵਪੁਰੀ ਗੁਰਦੁਆਰਾ ਸਾਹਿਬ ਤੋਂ। ਆਹ ਖੜੀ ਹੈ ਜੀ ਬੱਸ ਆਪਣੀ। ਸੰਗਤ ਸਾਰੀ ਆਪਣੀ ਬੈਠ ਗਈ, ਬੈਠਾ ਵਿੱਚ ਸਰਪੰਚ ਮੂਹਰੇ। ਇਹ ਮੋਹਾਲੀ ਤੋਂ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਤੁਰੀ ਸੀਗੀ ਬੱਸ ਜੀ, ਜਿਹਦੇ ਵਿੱਚ ਆਪਾਂ ਆਏ ਤੇ। ਮੋਹਾਲੀ ਤੋਂ ਤੁਰੀ ਸੀਗੀ ਬੱਸ ਇਹ, ਜਿਹਦੇ ਵਿੱਚ ਆਪਾਂ ਆਏ ਤੇ ਜੀ। ਅੱਗੇ ਕਿਸੇ ਸਰਪੰਚ ਦੇ ਕੋਈ ਜਾਣ ਪਛਾਣ ਸੀਗੇ ਜੀ, ਜਿਨ੍ਹਾਂ ਨਾਲ ਆਪਾਂ ਆਏ ਹੋਏ ਆ। ਆਪਾਂ ਨੂੰ ਸਰਪੰਚ ਲੈ ਕੇ ਆਇਆ। ਆਪਾਂ ਹੈਗੇ ਛੇ ਜਣੇ, ਬਾਕੀ ਹੋਰ ਸੰਗਤ ਆ। ਸਾਰੀ ਸੰਗਤ ਜਗ੍ਹਾ ਹੈਗੇ ਪਚਵੰਜਾ ਕੁ ਜਣੇ ਆ ਨਾ, ਪਚਵੰਜਾ ਕੁ ਜਣੇ ਹੈਗੇ ਜੀ ਸਾਰੇ। ਇੱਕ ਬੱਸ ਹੈ ਜੀ, ਇੱਕ ਗੱਡੀ ਆ ਤੇ ਇੱਕ ਬਾਬਾ ਜੀ ਨੇ ਘੋੜਾ ਭੇਟ ਕਰਕੇ ਆਉਣਾ ਏ ਹਜੂਰ ਸਾਹਿਬ। ਘੋੜੇ ਵਾਲੀ ਗੱਡੀ ਹੈ ਜੀ।
ਖੁੱਲੀ ਡੁੱਲੀ ਬੱਸ ਨਾਲੇ ਐਨ।
ਹਮ, ਬਸ ਏਸੀ ਆ, ਨਾਲੇ ਊਂ ਨਜ਼ਾਰਾ ਏ ਵਧੀਆ ਜੀ। ਸਫ਼ਰ ਵਧੀਆ ਰਿਹਾ। ਹੁਣ ਇੰਦੌਰ ਸਟੇ ਕਰਾਂਗੇ ਜੀ ਰਾਤ ਨੂੰ।
ਇੰਦੌਰ ਆਪਾਂ ਟਾਈਮ ਨਾਲ ਪਹੁੰਚ ਜਾਂਗੇ ਇੱਥੋਂ, ਸਮਝੋ ਮੈਂ ਨਾ ਢਾਈ ਤਿੰਨ ਸੌ ਕਿਲੋਮੀਟਰ ਰਹਿ ਗਿਆ।
ਹਾਂ,
ਤੇ ਕੱਲ ਨੂੰ ਕੱਲ ਨੂੰ ਜੱਗੇ ਆਪਾਂ ਸ਼ਾਮ ਨੂੰ ਪਹੁੰਚ ਜੂਗੇ।
ਕੱਲ ਸ਼ਾਮ ਨੂੰ, ਅੱਜ ਵੀ ਅੱਠ ਨੌ ਵਜੇ ਪਹੁੰਚ ਜੂ,
ਕੱਲ ਨੂੰ ਸ਼ਾਮ ਨੂੰ ਹਜ਼ੂਰ ਸਾਹਿਬ ਪਹੁੰਚ ਜਾਂਗੇ ਜੀ।
ਅੱਠ ਕੁ ਵਜੇ ਅੱਜ ਪਹੁੰਚ ਜੂ।
ਨਹੀਂ ਤਾਂ ਜੱਗੇ ਜਿਵੇਂ ਕੱਲ ਤੁਰੇ ਤੇ ਆਪਾਂ ਅੱਜ ਪਹੁੰਚ ਸਕਦੇ ਤੇ ਅੱਜ ਆਏ ਹੁਣ, ਕਿਉਂਕਿ ਰਾਤ ਨੂੰ ਨਹੀਂ ਨਾ ਬੱਸ ਚਲਾਉਂਦੇ, ਕਿਉਂਕਿ ਰਾਤ ਨੂੰ ਹੀ ਡਰਾਈਵਰ ਇੱਕੋ ਹੈ ਬੱਸ ਵਾਲਾ ਸਾਰੇ।
ਹਾਂ, ਜੇ ਰਾਤ ਨੂੰ ਚੱਲਦੀ ਫਿਰ
ਚਲੋ ਹੈ ਵੀ ਠੀਕ ਹੈ, ਰੈਸਟ ਕਰ ਲੈਂਦੇ ਨਾਲੇ ਸਾਰੇ। ਰਾਤ ਗੁਰਦੁਆਰਾ ਸਾਹਿਬ ਰਹਿ ਗਏ ਸੀਗੇ ਆਪਾਂ ਗਵਾਲੀਅਰ, ਉੱਥੇ ਰੈਸਟ ਕਰ ਲਈ ਦੀ, ਨਾਲ ਡਰਾਈਵਰ ਨੇ ਰੈਸਟ ਕਰ ਲਈ। ਚਲੋ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ, ਫਿਰ ਕਰਾਉਂਦੇ ਆ ਫਿਰ ਦਰਸ਼ਨ ਪਹੁੰਚ ਕੇ। ਚਲੇ ਗਏ ਜੀ ਆਪਾਂ ਸ਼ਿਵਪੁਰੀ ਤੋਂ ਅੱਗੇ। ਮੱਕੀ ਦਾ ਐਤਕੀ ਬਹੁਤ ਏਰੀਆ ਜੀ ਇੱਧਰ, ਮੱਕੀ ਉਹ ਮੱਕੀ ਖੜੀ ਆ ਜੀ, ਜਿੱਧਰ ਨੂੰ ਵੀ ਦੇਖ ਲਓ ਮੱਕੀ ਉਹ ਮੱਕੀ। ਮੱਕੀ ਬਹੁਤ ਵਧੀਆ ਮੱਕੀ ਦੀ ਫਸਲ ਹੋਈ ਵੀ ਐਤਕੀ, ਮੱਕੀ ਦਾ ਹੀ ਏਰੀਆ ਜ਼ਿਆਦਾ ਏ। ਦੇਖ ਲਿਓ ਵੀਰੇ, ਕਿਸੇ ਨੇ ਲਾਉਣਾ ਹੋਇਆ ਸੀਜ਼ਨ ਇੱਧਰ ਮੱਕੀ ਵਾਲਾ ਗਟਰ ਲਿਆ ਕੇ। ਸ਼ਿਵਪੁਰੀ ਤੋਂ ਲੈ ਕੇ ਸ਼ਿਵਪੁਰੀ ਗੁਰਦੁਆਰਾ ਸਾਹਿਬ ਤੋਂ ਅੱਗੇ ਮੱਕੀ ਉਹ ਮੱਕੀ ਖੜੀ ਹੈ ਵੀਰੇ, ਬਹੁਤ ਏਰੀਆ ਮੱਕੀ ਦਾ ਏ। ਘੱਟ ਤੇ ਘੱਟ ਸਾਨੂੰ ਦੇਖਦਿਆਂ ਨੂੰ ਹੋ ਗਏ ਪੰਦਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਵਿੱਚ ਮੱਕੀ ਉਹ ਮੱਕੀ, ਹਲੇ ਵੀ ਅੱਗੇ ਮੱਕੀ ਉਹ ਮੱਕੀ ਚੱਲਦੀ ਆ। ਕਿਸੇ ਨੇ ਲਾਉਣਾ ਹੋਇਆ ਸੀਜ਼ਨ ਹੋਈ ਇੱਧਰ ਜਾਣ ਪਛਾਣ ਵੀਰੇ, ਕਰ ਲਿਓ ਸੰਪਰਕ ਕਿਸੇ ਨਾਲ। ਫਸਲ ਵਧੀਆ ਹੋਈ ਵੀ ਆ। ਮੇਰੇ ਹਿਸਾਬ ਨਾਲ ਸੁਭਾਵ ਨਾਲ ਜੀ ਮਹੀਨੇ ਕੁ ਤੱਕ ਲੱਗਦੀ ਹੈ ਵੀ ਮਹੀਨੇ ਕੁ ਤੱਕ ਚੱਲੂਗੀ ਮੱਕੀ ਦਾ ਸੀਜ਼ਨ, ਕਿਉਂਕਿ ਹਾਲੇ ਤਾਂ ਬਹੁਤ ਨਰਮ ਆ। ਦੇਖੋ ਜੀ ਵੀਰੇ ਮੱਕੀ ਦਾ ਏਰੀਆ ਕਰੋ ਚੈੱਕ।
ਉਹਦਾ ਕਿਹੜਾ ਦੇਖ ਰਿਹਾ ਆਪਾਂ ਗਰਾਊਂਡ ਜਾ ਕੇ ਸੋਹਣਾ ਹੁੰਦਾ ਉਹ।
ਜਸ਼ਨ ਵਾਕਿਓ ਮੱਕੀ ਦੀ ਫਸਲ ਬਹੁਤ ਆ ਬਈ, ਹੈਂ ਇੰਨੀ ਮੱਕੀ ਦੀ ਫਸਲ ਤਾਂ ਆਪਣੇ ਪੰਜਾਬ 'ਚ ਨਹੀਂ ਹੁੰਦੀ ਹੈ ਨਾ ਜੀ।
ਸਹੀ ਹੈ।
ਬਹੁਤ ਫਸਲ ਖੜੀ ਵੀ ਚੰਗੀ ਆ ਸਾਰੀ, ਫਸਲ ਮਾੜੀ ਵੀ ਕਿਸੇ ਦੀ ਨਹੀਂ ਹੈਗੀ।
ਹੁਣ ਤਾਂ ਏਰੀਆ ਕਿਲੋਮੀਟਰਾਂ ਦੇ ਵੀ ਹੋ ਟੱਪ ਗਿਆ।
ਸਹੀ ਗੱਲ ਆ, ਏਰੀਆ ਕਿਲੋਮੀਟਰਾਂ ਦੇ ਹਿਸਾਬ ਮੱਕੀ ਖੜੀ ਆ। ਤੂੰ ਪਿੱਛੇ ਨੂੰ ਦੇਖ ਕਿੰਨਾ ਏਰੀਆ, ਪਿੰਡ ਜੇ ਦੇਖਦੇ ਹੋ ਉਹ ਦੇਖ ਮੱਕੀ ਦਾ ਏਰੀਆ।
ਇਹ ਬੱਕਰੀ ਮੱਕੀ, ਨਾਲੇ ਮੱਕੀ ਵੀ ਵਧੀਆ।
ਸਹੀ ਗੱਲ ਆ। ਇੱਧਰ ਕਰਾਉਣੇ ਆ ਜੀ ਤੁਹਾਨੂੰ ਚੈੱਕ।
ਮੱਕੀ ਓ ਮੱਕੀ, ਮੱਕੀ ਓ ਮੱਕੀ। ਕਹਿੰਦੇ ਹੁੰਦੇ ਤੇ ਪਹਿਲਾਂ ਕਿ ਐਮਪੀ 'ਚ ਮੱਕੀ ਬਹੁਤ ਹੁੰਦੀ ਆ, ਪਰ ਐਤਕੀ ਮੈਂ ਦੇਖੀ ਆ ਕੇ ਬਾਕੀ ਉਹ ਮੱਕੀ ਦੀ ਫਸਲ ਬਹੁਤ ਖੜੀ ਆ ਜੀ।
ਇੱਧਰ ਇੱਧਰ ਬਹੁਤ ਮੱਕੀ ਆ।
ਦੇਖ ਲਿਓ ਵੀਰੇ, ਸਾਡੇ ਕੋਲ ਤਾਂ ਵੀਰ ਮੱਕੀ ਵਾਲਾ ਕਟਰ ਨਹੀਂ ਹੈਗਾ, ਨਹੀਂ ਆਪਾਂ ਤਾਂ ਜਸ਼ਨ ਲਾ ਜਾਂਦੇ ਐਤਕੀ ਸੀਜ਼ਨ। ਪਹਿਲਾਂ ਤਾਂ ਮੱਕੀ ਵਾਲਾ ਕਟਰ ਲੈਣ ਨੂੰ ਬਹੁਤ ਪੈਸੇ ਲਾਉਣੇ ਪੈਣੇ ਆ, ਇੰਨੇ ਦਾ ਸੀਜ਼ਨ ਨਹੀਂ ਲੱਗਣਾ ਆਪਣਾ।
ਪਰ ਇੱਕੋ ਵਾਰ ਚ ਫਰੀ ਕਰਨੇ ਵਾਲਾ ਕੰਮ।
ਹਾਂ ਵੀਰੇ, ਜਿੰਨਾ ਏਰੀਆ ਐਤਕੀ ਹੋਇਆ ਕਿਸੇ ਦਾ ਲੋਟ ਵੀਰੇ, ਆ ਕੇ ਆਪਣਾ ਦੇਖ ਲਿਓ, ਸੀਜ਼ਨ ਤੁਹਾਡਾ ਵਧੀਆ ਲੱਗ ਜਾਊਗਾ।
ਬਹੁਤ।
ਬਾਕੀ ਯਾਰ ਜਿਹੜੇ ਆਉਂਦੇ ਆ ਪੱਕੇ, ਉਹਨਾਂ ਨੂੰ ਪਤਾ ਹੀ ਹੋਊਗਾ ਵੀ ਇੱਧਰ ਸੀਜ਼ਨ ਕਿੱਦਾਂ ਦੇ ਲੱਗਦੇ ਆ। ਦਵਾਸ ਆ ਗਏ ਜੀ ਆਪਾਂ, ਢਾਬੇ ਤੇ ਰੁਕੇ ਆ ਜੀ ਚਾਹ ਪਾਣੀ ਪੀਣ ਵਾਸਤੇ। ਇੱਥੇ ਆਪਣੇ ਟਵਾਣਾ ਫੀਡ ਵਾਲਿਆਂ ਨੇ ਫੈਕਟਰੀ ਲਾਈ ਆ ਜੀ ਦਵਾਸ, ਨਵੀਂ ਫੈਕਟਰੀ। ਉਹਨਾਂ ਨੇ ਆਪਾਂ ਨੂੰ ਰੋਕਿਆ ਜੀ ਚਾਹ ਪਾਣੀ ਪੀਣ ਵਾਸਤੇ। ਉਹ ਆਪਣੇ ਜਿਹੜਾ ਆਪਣੇ ਰੋਡ ਮਾਜਰਾ ਦਾ ਸਰਪੰਚ ਆ, ਉਹਨਾਂ ਦੇ ਖਾਸ ਬੰਦੇ ਆ, ਉਹਨਾਂ ਨੇ ਰੋਕਿਆ ਜੀ ਇੱਥੇ ਢਾਬੇ ਤੇ ਚਾਹ ਪਾਣੀ ਪਿਲਾਉਣ ਵਾਸਤੇ ਸਾਰੀ ਸੰਗਤ ਨੂੰ। ਦਿਖਾਉਂਦੇ ਜੀ ਤੁਹਾਨੂੰ। ਆਹ ਲਾਈ ਆ ਜੀ ਫੈਕਟਰੀ ਟਵਾਣਾ ਫੀਡ ਵਾਲਿਆਂ ਨੇ ਦਵਾਸ ਐਮਪੀ ਦੇ ਵਿੱਚ। ਤੇ ਆਹ ਖੜੀ ਆ ਜੀ ਬੱਸ ਢਾਬੇ ਤੇ ਹੀ ਖੜਾ ਜੀ ਸਰਪੰਚ। ਸਰਪੰਚ, ਕਿਹੜੀ ਲੋਕੇਸ਼ਨ ਹੈ ਜੀ ਇਹ?
ਇਹ ਹੈਗਾ ਦਿਵਾਸ।
ਇਹ ਹੈ ਜੀ ਦਵਾਸ, ਦਵਾਸ ਸਾਹਿਬ।
ਦਵਾਸ। ਆਪਾਂ ਨੇ ਉਰੇ ਲਾਈ ਹੈ ਜੀ ਮਿੱਲ ਟਵਾਣਾ ਫੀਡ ਜੀ।
ਹਾਂਜੀ, ਬਿਲਕੁਲ। ਟਵਾਣਾ ਸਿੰਘ।
ਠੀਕ ਹੈ ਜੀ, ਚਲੋ ਅੱਗੇ ਕਰਾਵਾਂਗੇ ਜੀ ਦਰਸ਼ਨ ਤੁਹਾਨੂੰ। ਇਹ ਬਾਈ ਜੀ ਨੇ ਆਪਾਂ ਨੂੰ ਸਾਰੀ ਸੰਗਤ ਨੂੰ ਚਾਹ ਪਾਣੀ ਦਾ ਪ੍ਰੋਗਰਾਮ ਕਰਿਆ ਜੀ ਇੱਥੇ ਰੈਸਟੋਰੈਂਟ ਤੇ ਹੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਮਿਲਦੇ ਹਾਂ ਜੀ ਅੱਗੇ ਫਿਰ ਗੁਰਦੁਆਰਾ ਸਾਹਿਬ ਜਾ ਕੇ ਜੀ। ਚਲੋ ਠੀਕ ਹੈ ਜੀ, ਵੀਡੀਓ ਦਾ ਕਰਦੇ ਹਾਂ ਜੀ ਆਪਾਂ ਇੱਥੇ ਐਂਡ। ਕੱਲ ਨੂੰ ਨਵੀਂ ਵੀਡੀਓ ਸ਼ੁਰੂ ਕਰਾਂਗੇ ਜੀ, ਵੀਡੀਓ ਵੀ ਲੰਬੀ ਹੋ ਜਾਣੀ ਆ। ਤੇ ਹੁਣ ਉਰੇ ਰੈਸਟੋਰੈਂਟ ਤੋਂ ਚਾਹ ਚੂਹ ਪੀ ਕੇ ਲੱਗੇ ਆਂ ਜੀ ਅੱਗੇ ਨੂੰ ਚਾਲੇ ਪਾਉਣ। ਸਾਰਿਆਂ ਨੂੰ ਮਿਲਦੇ ਆਂ ਕਿਸੇ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਓਕੇ ਜੀ, ਧੰਨਵਾਦ।